ਵਰਤਾ ਦਿੱਤੇ ਤੇ ਵਾਹਿਗੁਰੂ ਦੇ ਭਾਣੇ ਨੂੰ ਮੰਨਿਆ, ਬਿਨਾਂ ਸੰਤੋਖ ਨਹੀਂ ਕੋ ਰਾਜੈ। ਪਰ ਇੱਕ ਤ੍ਰਿਸ਼ਨਾ ਵਿਰਲੇ ਹੀ ਕੀ ਬੁਝੀ ਹੈ। ਸਹਿਸ ਖਟੇ ਲੱਖ ਕੋ ਉਠ ਧਾਵੈ, ਤ੍ਰਿਪਤ ਨ ਆਵੈ ਮਾਇਆ ਪਾਛੈ ਪਾਵੈ, ਤ੍ਰਿਸ਼ਨਾ ਬੁਝੈ। ਮਹਾਰਾਜਾ ਰਣਜੀਤ ਸਿੰਘ ਜੀ ਦਾ ਦੁਨੀਆ ਤੋਂ ਰੁਖਸਤ ਹੋਣਾ ਹੋਇਆ ਤੇ ਇੱਥੇ ਦੋ ਲੋਕ ਰਹਿੰਦੇ ਸਨ, ਗੁਲਾਬ ਸਿੰਘ ਡੋਗਰਾ ਤੇ ਧਿਆਨ ਸਿੰਘ ਡੋਗਰਾ। ਹੁਣ ਇਹ ਦੋਨੇ ਤ੍ਰਿਸ਼ਨਾਲੂ ਪੁਰਖ ਨੇ, ਦੋਨੇ ਬਹੁਤ ਲਾਲਚੀ ਬਿਰਤੀ ਦੇ ਬੰਦੇ ਨੇ, ਪਰ ਜ਼ਬਾਨ ਦੇ ਬੜੇ ਮਿੱਠੇ ਨੇ। ਇੰਨੇ ਜ਼ਬਾਨ ਦੇ ਮਿੱਠੇ ਕਿ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਰਹਿੰਦੇ ਨੇ 24 ਘੰਟੇ ਤੇ ਹੌਲੀ ਹੌਲੀ ਮਹਾਰਾਜਾ ਰਣਜੀਤ ਸਿੰਘ ਦੀਆਂ ਗੱਲਾਂ ਜਿਹੜੀਆਂ ਦੁਸ਼ਮਣਾਂ ਸ਼ਾਤਰਾਂ ਤੱਕ ਪਹੁੰਚਾਉਣੀਆਂ ਸ਼ੁਰੂ ਕਰ ਦਿੱਤੀਆਂ। ਮਹਾਰਾਜਾ ਰਣਜੀਤ ਸਿੰਘ ਜੀ ਦੁਨੀਆ ਤੋਂ ਚਲੇ ਗਏ ਤੇ ਮਹਾਰਾਜਾ ਰਣਜੀਤ ਸਿੰਘ ਜੀ ਦੇ ਜਾਣ ਤੋਂ ਬਾਅਦ ਮਹਾਰਾਜਾ ਖੜਕ ਸਿੰਘ ਨੂੰ ਮਹਾਰਾਜਾ ਰਣਜੀਤ ਸਿੰਘ ਦੀ ਥਾਂ ਤੇ ਉੱਤਰਾਧਿਕਾਰੀ ਬਣਾਇਆ ਗਿਆ। ਭਾਵ ਕਿ ਗੱਦੀ ਨਸ਼ੀਨੀ ਹੈ ਨਾ ਜਿਹੜੀ ਰਾਜ ਭਾਗ ਦੀ, ਉਹ ਮਹਾਰਾਜਾ ਖੜਕ ਸਿੰਘ ਨੂੰ ਦਿੱਤੀ ਗਈ। ਹੁਣ ਇੱਥੇ ਧਿਆਨ ਸਿੰਘ ਡੋਗਰੇ ਦੇ ਮਨ ਦੇ ਵਿੱਚ ਬੇਈਮਾਨੀ ਆਈ ਕਿ ਖੜਕ ਸਿੰਘ ਬੜੀ ਸੋਝੀ ਰੱਖਦਾ ਹੈ, ਬੜੀ ਵਿਵੇਕਪਣ ਵਾਲਾ ਬੰਦਾ ਹੈ। ਜੇ ਰਾਜਾ ਖੜਕ ਸਿੰਘ ਰਾਜ ਭਾਗ ਤੇ ਬੈਠਾ ਤੇ ਜਿਹੜੀਆਂ ਸਾਡੀਆਂ ਕਾਰਸਤਾਨੀਆਂ ਨੇ, ਜਿਹੜੀਆਂ ਸਾਡੀ ਈਰਖਾਵਾਦੀ ਬਿਰਤੀ ਹੈ, ਉਹ ਤਾਂ ਕਦੀ ਵੀ ਪ੍ਰਵਾਨ ਨਹੀਂ ਹੋਵੇਗੀ। ਹੌਲੀ ਹੌਲੀ ਕੀ ਕੀਤਾ, ਮਹਾਰਾਜਾ ਖੜਕ ਸਿੰਘ ਜੀ ਦਾ ਸੁਪੁੱਤਰ ਹੈ ਕੰਵਰ ਨੌ ਨਿਹਾਲ ਸਿੰਘ, ਮਹਾਰਾਜਾ ਰਣਜੀਤ ਸਿੰਘ ਦਾ ਪੁੱਤਰ ਆ। ਹੌਲੀ ਹੌਲੀ ਕੰਵਰ ਨੌ ਨਿਹਾਲ ਸਿੰਘ ਨੂੰ ਗੱਲਾਂ ਲਾ ਲਾ ਕੇ, ਗੱਲਾਂ ਲਾ ਲਾ ਕੇ ਪਿਤਾ ਤੋਂ ਬਾਗੀ ਕਰਾ ਦਿੱਤਾ। ਹੁਣ ਪਿਤਾ ਤਾਂ ਜਦੋਂ ਬਾਗੀ ਕਰਾਇਆ ਤੇ ਉਹਨੂੰ ਕਹਿ ਦਿੱਤਾ ਕਿ ਰਾਜ ਭਾਗ ਦਾ ਅਸਲ ਹੱਕਦਾਰ ਤੂੰ ਸੀ, ਪਰ ਰਾਜ ਭਾਗ ਤੇ ਤੇਰਾ ਪਿਤਾ ਖੜਕ ਸਿੰਘ ਬੈਠ ਗਿਆ। ਹੌਲੀ ਹੌਲੀ ਇੱਕ ਦਿਨ ਆਇਆ, ਖੜਕ ਸਿੰਘ ਨੂੰ ਸਿੰਘਾਸਣ ਤੋਂ ਪਾਸੇ ਕਰਵਾ ਦਿੱਤਾ ਧਿਆਨ ਸਿੰਘ ਡੋਗਰੇ ਨੇ ਤੇ ਮਹਾਰਾਜਾ ਕੰਵਰ ਨੌ ਨਿਹਾਲ ਸਿੰਘ ਨੂੰ ਤਖਤ ਤੇ ਬਿਠਾ ਦਿੱਤਾ। ਦੂਜੇ ਪਾਸੇ ਗੱਲਾਂ ਲਾ ਲਾ ਕੇ, ਲਾ ਲਾ ਕੇ ਮਹਾਰਾਜਾ ਖੜਕ ਸਿੰਘ ਨੂੰ ਜੇਲ੍ਹ ਦੇ ਵਿੱਚ ਪਵਾ ਦਿੱਤਾ। ਹੁਣ ਜਦੋਂ ਜੇਲ੍ਹ ਦੇ ਵਿੱਚ ਪਿਆ, ਅਚਾਨਕ ਜਦੋਂ ਬੰਦਾ ਇੰਨੇ ਪਰਜਾ ਦੇ ਵਿੱਚ ਰਹਿਣ ਵਾਲਾ ਹੋਵੇ, ਇੰਨੇ ਨੌਕਰਾਂ ਦੇ ਵਿੱਚ ਰਹਿਣ ਵਾਲਾ ਹੋਵੇ, ਇੰਨੇ ਘੋੜਿਆਂ ਦੀ ਸਵਾਰੀ ਕਰਨ ਵਾਲਾ ਹੋਵੇ, ਇੰਨੇ ਲੋਕ ਉਹਨੂੰ ਆਓ ਭਗਤ ਕਰਦੇ ਹੋਣ, ਸਲਾਮਾਂ ਹੁੰਦੀਆਂ ਹੋਣ, ਜਦੋਂ ਇੰਨੇ ਰਾਜ ਭਾਗ ਵਿੱਚ ਰਹਿਣ ਵਾਲਾ ਬੰਦਾ ਇਕਾਂਤ ਵਸ ਜਾਂਦਾ ਹੈ ਨਾ, ਤੇ ਆਪਣੇ ਆਪ ਉਹਦਾ ਦਿਮਾਗ ਦੀਆਂ ਕੋਸ਼ਿਕਾਵਾਂ ਕੰਮ ਕਰਨਾ ਬੰਦ ਕਰ ਦਿੰਦੀਆਂ ਨੇ। ਥੋੜ੍ਹੇ ਕੁ ਦਿਨਾਂ ਬਾਅਦ ਮਹਾਰਾਜਾ ਖੜਕ ਸਿੰਘ ਦੀ ਤਬੀਅਤ ਵਿਗੜਨੀ ਸ਼ੁਰੂ ਹੋ ਗਈ, ਭਾਵ ਕਿ ਬਿਮਾਰ ਹੋਣਾ ਸ਼ੁਰੂ ਹੋ ਗਏ। ਹੁਣ ਧਿਆਨ ਸਿੰਘ ਡੋਗਰੇ ਦੇ ਇਹ ਗੇਮ ਹੱਥ ਵਿੱਚ ਆ ਗਈ। ਉਹਨੇ ਇੱਕ ਵੈਦ ਨੂੰ ਪੈਸੇ ਦੇ ਕੇ ਖਰੀਦਿਆ ਤੇ ਕੰਵਰ ਨੌ ਨਿਹਾਲ ਸਿੰਘ ਨੂੰ ਕਿਹਾ ਕਿ ਤੇਰਾ ਪਿਤਾ ਬਿਮਾਰ ਹੋ ਗਿਆ, ਇਹ ਵੈਦ ਬਹੁਤ ਮੰਨਿਆ ਪਰਮੰਨਿਆ, ਇਹ ਵੈਦ ਤੇਰੇ ਪਿਤਾ ਦੀ ਦਵਾ ਦਾਰੂ ਕਰੇਗਾ ਤੇ ਹੌਲੀ ਹੌਲੀ ਤੇਰਾ ਪਿਤਾ ਠੀਕ ਹੋ ਜਾਵੇਗਾ। ਹੁਣ ਵੈਦ ਨੂੰ ਲਾਲਚ ਦੇ ਦਿੱਤਾ ਗਿਆ ਕਿ ਤੂੰ ਰਾਜਾ ਖੜਕ ਸਿੰਘ ਨੂੰ ਦਵਾਈ ਨਹੀਂ ਦੇਣੀ, ਤੂੰ ਰਾਜਾ ਖੜਕ ਸਿੰਘ ਨੂੰ ਹੌਲੀ ਹੌਲੀ ਜ਼ਹਿਰ ਦੇਣੀ ਹੈ। ਹੌਲੀ ਹੌਲੀ ਖਾਣੇ ਵਿੱਚ ਜ਼ਹਿਰ ਮਿਲਾਉਣੀ ਸ਼ੁਰੂ ਕਰ ਦਿੱਤੀ। ਕੁਝ ਕੁ ਦਿਨਾਂ ਬਾਅਦ ਮਹਾਰਾਜਾ ਖੜਕ ਸਿੰਘ ਉਸ ਜੇਲ੍ਹ ਦੇ ਵਿੱਚ ਹੀ ਦੁਨੀਆ ਤੋਂ ਚਲਾ ਗਿਆ। ਇੱਕ ਭੇਜ ਦਿੱਤਾ ਧਿਆਨ ਸਿੰਘ ਡੋਗਰੇ ਨੇ। ਹੁਣ ਜਦੋਂ ਰਾਜਾ ਖੜਕ ਸਿੰਘ ਦਾ ਦਾਹ ਸੰਸਕਾਰ ਕੀਤਾ ਗਿਆ ਤੇ ਦਾਹ ਸੰਸਕਾਰ ਕਰਨ ਤੋਂ ਵਾਪਸ ਆਉਂਦਿਆਂ ਇਹਨਾਂ ਨੇ ਇੱਕ ਦੁਬਾਰਾ ਨਵੀਂ ਚਾਲ ਚੱਲੀ। ਇੱਥੇ ਇੱਕ ਮੈਂ ਬੇਨਤੀ ਕਰਾਂਗਾ, ਜਦੋਂ ਮਹਾਰਾਜਾ ਖੜਕ ਸਿੰਘ ਮੌਤ ਦੀ ਗੋਦੀ ਵਿੱਚ ਚਲਾ ਗਿਆ ਨਾ, ਤੇ ਜਿਹੜੇ ਵੈਦ ਨੇ ਜ਼ਹਿਰ ਦੇਣੀ ਸ਼ੁਰੂ ਕੀਤੀ ਸੀ ਮਹਾਰਾਜਾ ਖੜਕ ਸਿੰਘ ਨੂੰ, ਤੇ ਉਹਨੇ ਬੜੀ ਖੁਸ਼ੀ ਮਨਾਈ ਕਿ ਰਾਜਾ ਖੜਕ ਸਿੰਘ ਮਰ ਗਿਆ, ਮੈਂ ਹੁਣ ਧਿਆਨ ਸਿੰਘ ਡੋਗਰੇ ਕੋਲੇ ਜਾਵਾਂਗਾ ਤੇ ਜਿਹੜਾ ਮੈਨੂੰ ਇਨਾਮ ਇਹਨੇ ਦੇਣਾ ਹੈ ਨਾ, ਉਹ ਲੈ ਕੇ ਤੇ ਆਪਣੇ ਘਰ ਚਲਾ ਜਾਵਾਂਗਾ ਤੇ ਘਰ ਦੇ ਵਿੱਚ ਰਵਾਂਗਾ, ਇੰਨਾ ਪੈਸਾ ਮੈਨੂੰ ਮਿਲ ਜਾਵੇਗਾ, ਇੰਨੀਆਂ ਮੋਹਰਾਂ ਮਿਲ ਜਾਣਗੀਆਂ, ਮੈਨੂੰ ਦੁਬਾਰਾ ਵੈਦਗਿਰੀ ਕਰਨ ਦੀ ਜ਼ਰੂਰਤ ਹੀ ਨਹੀਂ ਹੈ। ਬੜੇ ਚਾਅ ਦੇ ਨਾਲ ਉਸ ਵੈਦ ਨੇ ਕਿਹਾ ਧਿਆਨ ਸਿੰਘ ਡੋਗਰੇ ਨੂੰ, ਕਹਿੰਦਾ ਜੀ ਤੁਸੀਂ ਜਿਹੜਾ ਮੈਨੂੰ ਕੰਮ ਕਿਹਾ ਉਹ ਕੰਮ ਮੈਂ ਕਰ ਦਿੱਤਾ ਤੇ ਇਹਦੇ ਬਦਲੇ ਮੈਨੂੰ ਇਨਾਮ ਦਿਓ। ਤੇ ਧਿਆਨ ਸਿੰਘ ਡੋਗਰਾ ਕਹਿੰਦਾ ਤੂੰ ਮੇਰੇ ਰਿਹਾਇਸ਼ਗਾਹ ਦੇ ਵਿੱਚ ਆਈਂ ਤੇ ਮੈਂ ਤੈਨੂੰ ਇਨਾਮ ਦੇਵਾਂਗਾ। ਬਣੀ ਹੋਈ ਸਕੀਮ ਦੇ ਤਹਿਤ ਜਦੋਂ ਵੈਦ ਅੰਦਰ ਆਇਆ ਤੇ ਖੰਜਰ ਮਾਰ ਕੇ ਵੈਦ ਦਾ ਵੀ ਕਤਲ ਕਰਾ ਦਿੱਤਾ ਗਿਆ। ਹੁਣ ਦੂਜੇ ਪਾਸੇ ਮਹਾਰਾਜਾ ਖੜਕ ਸਿੰਘ ਦਾ ਅੰਤਮ ਸੰਸਕਾਰ ਹੋਣਾ ਹੈ। ਸਾਰਾ ਪਰਿਵਾਰ, ਜਿੰਨੇ ਪਰਿਵਾਰ ਦੇ ਮੈਂਬਰ ਹੈ, ਉਹ ਸ਼ਮਸ਼ਾਨ ਘਾਟ ਗਏ ਹੋਏ ਨੇ ਸੰਸਕਾਰ ਕਰਨ ਦੇ ਲਈ। ਇਧਰੋਂ ਰਾਜਾ ਵਾਹਿਗੁਰੂ ਧਿਆਨ ਸਿੰਘ ਡੋਗਰੇ ਨੇ ਦੁਬਾਰਾ ਚਾਲ ਚੱਲੀ, ਮਹਿਲਾਂ ਦਾ ਇੱਕ ਪਰਛੱਤਾ ਜਿਹੜਾ ਉੱਪਰ ਹੋਇਆ ਕਰਦਾ ਗੇਟ ਦੇ, ਉਹਦੇ ਵਿੱਚ ਬਰੂਦ ਭਰਾ ਦਿੱਤਾ। ਬਰੂਦ ਭਰਾ ਕੇ ਇੱਕ ਸੂਹੀਏ ਨੂੰ ਇੱਕ ਖਾਸ ਕਿਸਮ ਦਾ ਕੱਪੜਾ ਦਿੱਤਾ ਗਿਆ ਕਿ ਜਦੋਂ ਅਸੀਂ ਸੰਸਕਾਰ ਕਰਕੇ ਵਾਪਸ ਆਵਾਂਗੇ ਨਾ, ਤੇ ਅਸੀਂ ਕੋਸ਼ਿਸ਼ ਕਰਾਂਗੇ ਜਦੋਂ ਮਹਿਲ ਦੇ ਦਰਵਾਜ਼ੇ ਦੇ ਨੇੜੇ ਆਏ ਨਾ, ਅਸੀਂ ਦੂਰੀ ਬਣਾ ਲਵਾਂਗੇ ਤੇ ਮਹਾਰਾਜਾ ਕੰਵਰ ਨੌ ਨਿਹਾਲ ਸਿੰਘ ਨੂੰ ਅੱਗੇ ਕਰਾਂਗੇ। ਤੇ ਜਦੋਂ ਕੰਵਰ ਨੌ ਨਿਹਾਲ ਸਿੰਘ ਦਰਵਾਜ਼ੇ ਵਿੱਚ ਦੀ ਮਹਿਲ ਦੇ ਅੰਦਰ ਜਾਣ ਲੱਗਾ ਨਾ, ਤੇ ਤੁਸੀਂ ਉਹ ਕੱਪੜਾ ਹਿਲਾਉਣਾ, ਤੁਹਾਡੇ ਹਿੱਲੇ ਹੋਏ ਕੱਪੜੇ ਨੂੰ ਦੇਖ ਕੇ ਜਿਹੜਾ ਉੱਪਰ ਬੰਦਾ ਬੈਠਾ ਨਾ, ਬਰੂਦ ਨੂੰ ਅੱਗ ਲਾਵੇਗਾ। ਜਦੋਂ ਬਰੂਦ ਨੂੰ ਅੱਗ ਲੱਗ ਜਾਵੇਗੀ, ਬਰੂਦ ਫਟੇਗਾ ਤੇ ਜਿਹੜਾ ਭਾਰਾ ਛੱਤਾ ਹੈ ਨਾ, ਉਹ ਕੰਵਰ ਨੌ ਨਿਹਾਲ ਸਿੰਘ ਦੇ ਸਿਰ ਤੇ ਡਿੱਗੇਗਾ ਤੇ ਉਹਦੀ ਮੌਤ ਹੋ ਜਾਵੇਗੀ। ਹੁਣ ਮਹਾਰਾਜਾ ਖੜਕ ਸਿੰਘ ਦਾ ਸੰਸਕਾਰ ਕੀਤਾ ਗਿਆ। ਪਰਿਵਾਰ ਪਹਿਲਾਂ ਹੀ ਸੋਗ ਦੀ ਲਹਿਰ ਦੇ ਵਿੱਚ ਹੈ। ਜਿਹੜੇ ਪਰਿਵਾਰ ਦਾ ਮੈਂਬਰ ਚਲਾ ਗਿਆ ਹੋਵੇ, ਪਤਨੀ ਦਾ ਪਤੀ ਚਲਾ ਗਿਆ ਹੋਵੇ, ਪੁੱਤਰ ਦਾ ਬਾਪ ਚਲਾ ਗਿਆ ਹੋਵੇ, ਉਸ ਪਰਿਵਾਰ ਨੂੰ ਕਿੱਥੇ ਸੁੱਝਦੀ ਹੈ ਕਿ ਅੱਗੇ ਕੀ ਹੋਣਾ ਕੀ ਨਹੀਂ। ਸੰਸਕਾਰ ਕਰਕੇ ਪਰਿਵਾਰ ਵਾਪਸ ਆਇਆ।
ਤੇ ਇਹਨਾਂ ਲੋਕਾਂ ਨੇ ਹੌਲੀ ਹੌਲੀ ਕੰਵਰ ਨੌ ਨਿਹਾਲ ਸਿੰਘ ਤੋਂ ਦੂਰੀ ਬਣਾ ਲਈ। ਅੱਗੇ ਅੱਗੇ ਕੰਵਰ ਨੌ ਨਿਹਾਲ ਸਿੰਘ ਜਾ ਰਹੇ ਨੇ। ਜਦੋਂ ਉਸ ਛੱਤੇ ਦੇ ਕੋਲੇ ਜਾਣ ਲੱਗੇ ਤੇ ਜਿਹੜਾ ਉਹ ਕੱਪੜੇ ਵਾਲਾ ਬੰਦਾ ਨਾ, ਉਹਨੇ ਇਸ਼ਾਰਾ ਕੀਤਾ ਕੱਪੜੇ ਦੇ ਨਾਲ ਵੀ ਹੁਣ ਤੂੰ ਬਰੂਦ ਨੂੰ ਅੱਗ ਲਗਾ। ਜਿਹੜਾ ਬਰੂਦ ਨੂੰ ਅੱਗ ਲਗਾਉਣ ਵਾਲਾ ਸੀ, ਉਹਨੇ ਦੇਖਿਆ ਕਿ ਕੰਵਰ ਨੌ ਨਿਹਾਲ ਸਿੰਘ ਦੇ ਨਾਲ ਗੁਲਾਬ ਸਿੰਘ ਡੋਗਰੇ ਦਾ ਭਤੀਜਾ ਊਧਮ ਸਿੰਘ ਆ ਰਿਹਾ। ਉਹ ਡਰ ਗਿਆ, ਕਿਉਂਕਿ ਉਹਨਾਂ ਨੂੰ ਪਤਾ ਸੀ ਗੁਲਾਬ ਸਿੰਘ ਡੋਗਰਾ ਤੇ ਧਿਆਨ ਸਿੰਘ ਡੋਗਰਾ ਹੁਣ ਮਹਾਰਾਜਾ ਜੀ ਦੇ ਰਾਜ ਵਿੱਚ ਸਭ ਤੋਂ ਅਹਿਮ ਨੇ ਦੋਨੇ। ਇਹਨਾਂ ਦੀ ਰਾਜੇ ਦਰਬਾਰੇ ਵਿੱਚ ਪੁੱਛ ਪ੍ਰਤੀਤ ਬਹੁਤ ਹੈ। ਜੇ ਕਿਤੇ ਮੈਂ ਬਰੂਦ ਦਾ ਛੱਤਾ ਫਟਾ ਦਿੱਤਾ, ਛੱਤਾ ਡਿੱਗ ਪਿਆ, ਹੋ ਸਕਦਾ ਕੰਵਰ ਨੌ ਨਿਹਾਲ ਸਿੰਘ ਬਚ ਜਾਵੇ ਤੇ ਇਹਨਾਂ ਦਾ ਭਤੀਜਾ ਊਧਮ ਸਿੰਘ ਮਰ ਜਾਵੇ ਤੇ ਸਾਨੂੰ ਸਜ਼ਾ ਹੋ ਜਾਵੇਗੀ। ਉਹਨੇ ਇਸ਼ਾਰਾ ਕਰਨਾ ਸ਼ੁਰੂ ਕੀਤਾ, ਪਰ ਜਦੋਂ ਨਾ ਸਮਝਿਆ ਤੇ ਬੜੀ ਤਾਕਤ ਦੇ ਨਾਲ, ਕਿਉਂਕਿ ਸੂਈਏ ਦੇ ਪਿੱਛੇ ਇੱਕ ਹੋਰ ਸੂਈਆ ਛੱਡਿਆ ਜਾਂਦਾ, ਉਹਨੇ ਪਾਸੇ ਕੀਤਾ ਤੇ ਆਪ ਬਰੂਦ ਨੂੰ ਅੱਗ ਲਗਾਈ। ਜਦੋਂ ਬਰੂਦ ਨੂੰ ਅੱਗ ਲੱਗੀ ਤੇ ਉੱਪਰਲਾ ਛੱਤਾ ਫਟਿਆ ਨਾ, ਤੇ ਕੰਵਰ ਨੌ ਨਿਹਾਲ ਸਿੰਘ ਜਦੋਂ ਲੰਘਣ ਲੱਗਾ ਤੇ ਉਹ ਸਖਤ ਜ਼ਖਮੀ ਹੋ ਗਿਆ। ਕੰਵਰ ਨੌ ਨਿਹਾਲ ਸਿੰਘ ਜ਼ਖਮੀ ਹੋਇਆ, ਪਰ ਗੁਲਾਬ ਸਿੰਘ ਡੋਗਰੇ ਦਾ ਭਤੀਜਾ ਊਧਮ ਸਿੰਘ ਮਾਰਿਆ ਗਿਆ। ਫਿਰ ਇਹਨਾਂ ਲੋਕਾਂ ਨੇ ਕੀ ਕੀਤਾ, ਕੰਵਰ ਨੌ ਨਿਹਾਲ ਸਿੰਘ ਜਿਹੜਾ ਸਖਤ ਜ਼ਖਮੀ ਹੈ ਨਾ, ਉਹਨੂੰ ਉਹਦੇ ਵਿਸ਼ਰਾਮਗਾਹ ਦੇ ਵਿੱਚ ਲੈ ਕੇ ਗਏ। ਉੱਥੇ ਸਾਰਾ ਪਰਿਵਾਰ ਪਾਸੇ ਕਰ ਦਿੱਤਾ। ਦਵਾਈ ਆਦਿਕ ਦਾ ਬਹਾਨਾ ਲਗਾ ਕਰਕੇ ਫਿਰ ਸਿਰ 'ਚ ਪੱਥਰ ਮਾਰ ਮਾਰ ਕੇ ਇਹਨਾਂ ਲੋਕਾਂ ਨੇ ਮਹਾਰਾਜਾ ਰਣਜੀਤ ਸਿੰਘ ਜੀ ਦੇ ਪੋਤਰੇ ਕੰਵਰ ਨੌ ਨਿਹਾਲ ਸਿੰਘ ਦਾ ਕਤਲ ਕੀਤਾ। ਭਾਵ ਕਿ ਤ੍ਰਿਸ਼ਨਾਲੂ ਬਿਰਤੀ ਤੇ ਜਦੋਂ ਬੰਦਾ ਹਾਵੀ ਹੋ ਜਾਵੇ ਨਾ, ਉਦੋਂ ਦੂਜਿਆਂ ਦੀ ਤਾਂ ਗੱਲ ਛੱਡੋ, ਉਹ ਬਹੁਤੀ ਵਾਰ ਆਪਣੇ ਪਰਿਵਾਰ ਦੇ ਮੈਂਬਰਾਂ ਦਾ ਵੀ ਕਤਲ ਕਰਨ ਤੋਂ ਗੁਰੇਜ਼ ਨਹੀਂ ਕਰਦਾ। ਜਿਹੜੇ ਬੰਦੇ ਨੂੰ ਅੱਗ ਲਾਉਣ ਦੇ ਲਈ ਕਿਹਾ ਗਿਆ ਨਾ, ਜਦੋਂ ਉਹਨੂੰ ਪੁੱਛਿਆ ਬਾਅਦ ਦੇ ਵਿੱਚ ਵੀ ਤੂੰ ਅੱਗ ਕਿਉਂ ਨਹੀਂ ਲਗਾਈ, ਉਹ ਕਹਿੰਦਾ ਜੀ ਮੈਂ ਅੱਗ ਤਾਂ ਨਹੀਂ ਲਗਾਈ ਕਿਉਂਕਿ ਕੰਵਰ ਨੌ ਨਿਹਾਲ ਸਿੰਘ ਦੇ ਨਾਲ ਤੁਹਾਡਾ ਪੁੱਤਰ ਊਧਮ ਸਿੰਘ ਆ ਰਿਹਾ ਸੀ। ਤੇ ਕਹਿੰਦਾ ਤੈਨੂੰ ਪਤਾ ਨਹੀਂ ਰਾਜਨੀਤੀ ਕੀ ਹੋਇਆ ਕਰਦੀ ਹੈ, ਰਾਜਨੀਤੀ ਵਿੱਚ ਕੇਵਲ ਗੱਦੀ ਤੇ ਕੁਰਸੀ ਹੋਇਆ ਕਰਦੀ ਹੈ, ਉੱਥੇ ਪੁੱਤਰ ਭੈਣ ਤੇ ਭਰਾ ਕਦੀ ਵੀ ਦੇਖੇ ਨਹੀਂ ਜਾਂਦੇ। ਇਹ ਤ੍ਰਿਸ਼ਨਾਲੂ ਪੁਰਖ ਦੀ ਬਿਰਤੀ ਹੈ। ਤੇ ਅੱਜ ਵੀ ਤੁਸੀਂ ਸਮਾਜ ਵਿੱਚ ਵੇਖੋ, ਜਿਹੜਾ ਵੀ ਰਾਜ ਭਾਗ ਤੇ ਬੈਠ ਜਾਂਦਾ ਹੈ ਨਾ, ਉਹਦੇ ਲਈ ਕੇਵਲ ਰਾਜ ਭਾਗ ਹੀ ਅੱਗੇ ਹੋਇਆ ਕਰਦਾ ਹੈ। ਉਹਦੇ ਲਈ ਕੌਮ, ਉਹਦੇ ਲਈ ਪੰਥ, ਉਹਦੇ ਲਈ ਸਿਧਾਂਤ ਸਾਰੇ ਪਾਸੇ ਹਟ ਜਾਇਆ ਕਰਦੇ ਨੇ। ਇਹ ਆਪਾਂ ਪਿਛਲੀਆਂ ਸਰਕਾਰਾਂ ਵਿੱਚ ਵੀ ਵੇਖ ਚੁੱਕੇ ਹਾਂ ਕਿ ਪੰਥ ਪੰਥ ਦੀਆਂ ਦੁਹਾਈਆਂ ਪਾਉਣ ਵਾਲੇ ਵੀ ਕਿਵੇਂ ਪੰਥ ਤੇ ਕਾਬਜ ਹੋਏ, ਤੇ ਜਿੰਨਾ ਨੁਕਸਾਨ ਪੰਥ ਦੇ ਪਹਿਰੇਦਾਰਾਂ ਨੇ ਪੰਥ ਦਾ ਕੀਤਾ ਹੈ ਨਾ, ਓਨਾ ਨੁਕਸਾਨ ਦੂਜੇ ਲੋਕਾਂ ਨੇ ਨਹੀਂ ਕੀਤਾ। ਸਾਹਿਬ ਕਹਿੰਦੇ ਤ੍ਰਿਸ਼ਨਾਲੂ ਬਿਰਤੀ ਨੂੰ ਪੈਸਾ ਕਦੀ ਰੋਕ ਨਹੀਂ ਪਾ ਸਕਦਾ, ਤ੍ਰਿਸ਼ਨਾਲੂ ਬਿਰਤੀ ਨੂੰ ਵੱਡੇ ਵੱਡੇ ਜ਼ਮੀਨ ਜਾਇਦਾਦਾਂ ਕਦੀ ਰੋਕ ਨਹੀਂ ਪਾ ਸਕਦੀਆਂ, ਤ੍ਰਿਸ਼ਨਾਲੂ ਬਿਰਤੀ ਨੂੰ ਇੱਕੋ ਚੀਜ਼ ਰੋਕ ਪਾ ਸਕਦੀ ਹੈ, ਉਹ ਹੈ ਪਰਮੇਸ਼ਰ ਵਾਹਿਗੁਰੂ ਜੀ ਦਾ ਨਾਮ। ਤੇ ਸਾਹਿਬ ਕਹਿੰਦੇ ਤ੍ਰਿਸ਼ਨਾ ਬੁਝੈ ਹਰਿ ਕੈ ਨਾਮ, ਕਿ ਮੇਰੇ ਮਾਲਕ ਜੀ, ਜੇਕਰ ਤੇਰਾ ਨਾਮ ਹਿਰਦੇ ਵਿੱਚ ਆ ਜਾਵੇ ਨਾ ਤੇ ਤ੍ਰਿਸ਼ਨਾਲੂ ਬਿਰਤੀ ਜੀਵ ਦੀ ਖਤਮ ਹੋ ਸਕਦੀ ਹੈ। ਤੇ ਜੇਕਰ ਤੇਰਾ ਨਾਮ ਕਿਸੇ ਦੇ ਹਿਰਦੇ ਵਿੱਚ ਨਹੀਂ ਹੈ ਤੇ ਬਹੁਤੀ ਵਾਰ ਜੀਵ ਆਪਣੇ ਸਕੇ ਭਰਾਵਾਂ ਦੇ ਨਾਲ ਵੀ ਠੱਗੀ ਮਾਰ ਜਾਂਦਾ ਹੈ, ਸਕੇ ਭਰਾ ਦਾ ਹੱਕ ਵੀ ਮਾਰ ਜਾਂਦਾ ਹੈ, ਸਕੇ ਭਰਾ ਦੀ ਜ਼ਮੀਨ ਜਾਇਦਾਦ ਤੇ ਵੀ ਕਬਜ਼ੇ ਕਰ ਜਾਂਦਾ ਹੈ। ਪਤਾ ਨਹੀਂ ਇਹ ਕਿੰਨਾ ਛਲ ਕਪਟ, ਹੇਰਾ ਫੇਰੀ, ਠੱਗੀਆਂ ਠੋਰੀਆਂ ਕਰਦਾ ਹੈ, ਕਿਉਂਕਿ ਅੱਜ ਇਹਦੇ ਅੰਦਰ ਤ੍ਰਿਸ਼ਨਾ ਦਾ ਜ਼ਹਿਰ, ਤ੍ਰਿਸ਼ਨਾ ਦਾ ਹਲਕ ਇੰਨਾ ਪ੍ਰਬਲ ਹੋ ਗਿਆ ਕਿ ਇਹਨੂੰ ਸਿਧਾਂਤ ਅਤੇ ਸੱਚ ਨਜ਼ਰ ਨਹੀਂ ਆਉਂਦਾ। ਕਹਿੰਦੇ ਤ੍ਰਿਸ਼ਨਾ ਬੁਝੈ ਹਰਿ ਕੈ ਨਾਮ, ਤੇ ਜ਼ਿੰਦਗੀ ਕੀ ਹੈ? ਮਹਾ ਸੰਤੋਖ ਹੋਵੈ ਗੁਰ ਬਚਨੀ। ਗੁਰੂ ਦੇ ਬਚਨਾਂ ਦੇ ਨਾਲ ਜ਼ਿੰਦਗੀ ਸੰਤੋਖੀ ਹੈ ਕਿ ਜੋ ਕੁਝ ਵੀ ਵਾਹਿਗੁਰੂ ਤੂੰ ਮੇਰੀ ਪ੍ਰਾਲਬਧ ਮੁਤਾਬਕ ਦਿੱਤਾ ਹੈ ਨਾ, ਉਹ ਤੇਰਾ ਭਲਾ। ਫਿਰ ਜੀਵ ਆਪਣੀ ਮਿਹਨਤ ਤੇ ਭਰੋਸਾ ਕਰਦਾ ਹੈ, ਛਲ ਕਪਟ ਦੀ ਕਮਾਈ ਛੱਡ ਦਿੰਦਾ ਹੈ, ਦੋ ਨੰਬਰ ਦੀ ਕਮਾਈ ਛੱਡ ਦਿੰਦਾ ਹੈ। ਜਿੰਨਾ ਕੁ ਉਦਮ ਪਰਮੇਸ਼ਰ ਵਾਹਿਗੁਰੂ ਜੀ ਨੇ ਬਖਸ਼ਿਆ, ਜੀਵ ਉਹਦੇ ਤੇ ਭਰੋਸਾ ਕਰਕੇ ਜ਼ਿੰਦਗੀ ਬਸਰ ਕਰਦਾ ਹੈ। ਮਹਾ ਸੰਤੋਖ ਹੋਵੈ ਗੁਰ ਬਚਨੀ। ਪਰ ਇਹ ਸੰਤੋਖ ਦੀ ਦਾਤ ਗੁਰੂ ਦੇ ਬਚਨਾਂ ਦੇ ਦੁਆਰਾ ਜੀਵ ਨੂੰ ਮਿਲਦੀ ਹੈ। ਪ੍ਰਭ ਸਿਉ ਲਾਗੈ ਪੂਰਨ ਧਿਆਨ। ਹੁਣ ਵੇਖੋ ਭਾਗਾਂ ਵਾਲਿਓ, ਵਾਰ-ਵਾਰ ਸਤਿਗੁਰ ਦੀ ਬਾਣੀ ਨਾ ਧਿਆਨ ਦੀ ਗੱਲ ਕਰਦੀ ਹੈ, ਪਰ ਮਾਫ ਕਰਨਾ, ਅੱਜ ਮੇਰੀ ਕੌਮ ਕੇਵਲ ਗਿਆਨ ਤੇ